ਇਸ ਟਾਈਮ ਸੋਸ਼ਲ ਮੀਡੀਆ ਤੇ ਬੜੀਆਂ ਵੀਡੀਓ ਘੁੰਮ ਰਹੀਆਂ ਜਸਟਨ ਟਰੂਡੋ ਦੇ ਬਿਆਨਾਂ ਨੂੰ ਲੈ ਕੇ ਕਿ ਨਵੇਂ ਬੰਦੇ ਜਿਹੜੇ ਆ ਹੁਣ ਨਾ ਆਉਣ, ਵੀ ਸਾਨੂੰ ਨਵਿਆਂ ਬੰਦਿਆਂ ਦੀ ਜ਼ਰੂਰਤ ਕੋਈ ਨਹੀਂ। ਚਲੋ, ਜਸਟਨ ਟਰੂਡੋ ਦੇ ਤੇ ਇਹ ਨਵੇਂ ਬਿਆਨ ਆ, ਲੇਕਿਨ ਪਹਿਲਾਂ ਵੀ ਜਿਹੜੇ ਮੁੰਡੇ ਉੱਥੇ ਰਹਿੰਦੇ ਸੀ, ਉਹ ਵੀਡੀਓ ਅਪਲੋਡ ਕਰਦੇ ਰਹਿੰਦੇ ਸੀਗੇ ਵੀ ਹੁਣ ਕਨੇਡਾ ਦੇ ਵਿੱਚ ਰਹਿਣ ਦੇ ਜਾਂ ਕੰਮਾਂ ਦੇ ਹਾਲਾਤ ਕੋਈ ਨਹੀਂ ਗੇ, ਪਰ ਫਿਰ ਵੀ ਅਸੀਂ ਲੋਕਾਂ ਦੇ ਮਗਰ ਲੱਗ ਲੱਗ ਕੇ, ਏਜੰਟਾਂ ਦੇ ਮਗਰ ਲੱਗ ਲੱਗ ਕੇ, ਇਹਨਾਂ ਪਖੰਡੀਆਂ ਦੇ ਮਗਰ ਲੱਗ ਲੱਗ ਕੇ, ਅਸੀਂ ਇੱਕ ਦੂਜੇ ਦੇ ਮਗਰ ਲੱਗ ਲੱਗ ਕੇ ਫੇਰ ਵੀ ਕਨੇਡਾ ਦੇ ਵਿੱਚ ਰਿਸਕ ਲੈ ਲੈ ਕੇ ਡੋਂਕੀਆਂ ਦੇ ਰਾਹੀਂ ਐਂਟਰ ਹੋ ਰਹੇ ਸੀ। ਤੇ ਹੁਣ ਜਿਹੜੇ ਉੱਥੇ ਐਂਟਰ ਵੀ ਹੋਏ ਆ, ਜਿਨ੍ਹਾਂ ਕੋਲ PR ਹੈ ਨਹੀਂ ਗੀ, ਤੇ ਉਹਨਾਂ ਨੂੰ ਡਿਪੋਰਟ ਕੀਤਾ ਜਾਏਗਾ। ਭਾਰਤ ਅੱਜ ਹੀ ਕਨੇਡਾ ਵਰਗਾ ਬਣ ਸਕਦਾ, ਅਗਰ ਜੇ ਸਾਡੀ ਸੋਚ ਹੋਵੇ ਤਾਂ। ਕਿਉਂਕਿ ਸੋਚ ਜਿਹੜੀ ਆ ਨਾ, ਸਾਡੀ ਸੋਚ ਦੱਬ ਕੇ ਰੱਖੀ ਹੋਈ ਆ ਇਹਨਾਂ ਧਰਮ ਦੇ ਠੇਕੇਦਾਰਾਂ ਨੇ, ਇਹਨਾਂ ਕਥਾਵਾਚਕਾਂ ਨੇ ਤੇ ਇਹਨਾਂ ਧਾਰਮਿਕ ਸਥਾਨਾਂ ਵਾਲਿਆਂ ਨੇ, ਕਿਉਂਕਿ ਇਹ ਸਾਡੀ ਸੋਚ ਨੂੰ ਜਿਹੜਾ ਨਾ ਗੁਲਾਮ ਕੀਤਾ ਹੋਇਆ ਇਹਨਾਂ ਨੇ ਸਾਨੂੰ ਝੂਠੀਆਂ ਕਹਾਣੀਆਂ ਸੁਣਾ ਸੁਣਾ ਕੇ। ਇਸੇ ਕਰਕੇ ਭਰਾਵੋ, ਅਗਰ ਜੇ ਭਾਰਤ ਦੀ ਧਰਤੀ ਨੂੰ ਕਨੇਡਾ ਦੀ ਧਰਤੀ ਵਰਗਾ ਬਣਾਉਣਾ ਨਾ, ਤੇ ਸਾਨੂੰ ਇਹਨਾਂ ਦੇ ਵਿਛਾਏ ਹੋਏ ਜਾਲ ਦੇ ਵਿੱਚੋਂ ਬਾਹਰ ਨਿਕਲਣਾ ਪਏਗਾ। ਹੁਣ ਤੁਸੀਂ ਦੇਖੋ, ਰੋਜ਼ ਦਾ ਅਸੀਂ ਕਰੋੜਾਂ ਰੁਪਈਆ ਜਿਹੜਾ ਨਾ ਫਾਲਤੂ ਦਾ, ਰੋਜ਼ ਦਾ ਕਰੋੜਾਂ ਰੁਪਈਆ ਉਹ ਇਹਨਾਂ ਆਸ਼ਰਮਾਂ ਤੇ, ਇਹਨਾਂ ਮੰਦਰਾਂ ਤੇ, ਇਹਨਾਂ ਗੁਰਦੁਆਰਿਆਂ ਦੇ ਵਿੱਚ ਚੜ੍ਹਾ ਦਿੰਦੇ ਹਾਂ ਤੇ ਸਿਨੇਮੇ ਘਰਾਂ ਦੇ ਵਿੱਚ ਜਾ ਕੇ ਖਰਾਬ ਕਰ ਦਿੰਦੇ ਹਾਂ। ਹੁਣ ਤੁਸੀਂ ਦੱਸੋ ਵੀ ਜਿਹੜਾ ਕਹਿ ਦਿੰਦੇ ਆ ਵੀ ਇਹੋ 100 ਕਰੋੜ ਦਾ ਬਿਜ਼ਨਸ ਕਰ ਗਈ ਮੂਵੀ ਇੱਕ, ਤੇ ਉਹ ਕਰੋੜਾਂ ਰੁਪਈਆ ਕਿੱਥੋਂ ਆਉਂਦਾ? ਉਹ ਕਰੋੜਾਂ ਰੁਪਈਆ ਸਾਡਾ, ਉਹ ਜਨਤਾ ਦਾ ਕਰੋੜਾਂ ਰੁਪਈਆ। ਤੇ ਜਿਹੜਾ ਮੰਦਰਾਂ ਦੇ ਵਿੱਚ ਰੋਜ਼ ਦਾ ਧਾਰਮਿਕ ਸਥਾਨਾਂ ਤੇ ਕਰੋੜਾਂ ਰੁਪਈਆ ਚੜ੍ਹਦਾ, ਉਹ ਕਿਹਦਾ? ਉਹ ਵੀ ਜਨਤਾ ਦਾ। ਅਗਰ ਜੇ ਉਹੋ ਹੀ ਪੈਸਾ ਸਾਡੇ ਵਿੱਚ ਘੁੰਮੇ ਤੇ ਸਾਨੂੰ ਕਿਸੇ ਵੀ ਕੰਟਰੀ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਪਏਗੀ। ਅਸੀਂ ਆਪਣੇ ਘਰ ਦੇ ਵਿੱਚ ਹੀ, ਅਸੀਂ ਆਪਣੇ ਪਰਿਵਾਰ ਦੇ ਵਿੱਚ ਹੀ ਵੀ ਜਿਹੜੇ ਜ਼ਿੰਦਗੀ ਦੇ 50, 60 ਸਾਲ, 70 ਸਾਲ ਆ ਨਾ, ਉਹ ਕੱਟ ਸਕਦੇ ਹਾਂ, ਵੀ ਸਾਨੂੰ ਆਪਣੇ ਮਾਂ ਪਿਓ ਤੋਂ, ਆਪਣੇ ਭੈਣਾਂ ਭਰਾਵਾਂ ਤੋਂ ਦੂਰ ਨਹੀਂ ਹੋਣਾ ਪਏਗਾ। ਹੁਣ ਯੂਰਪ ਕੰਟਰੀਆਂ ਤੇ ਅਰਬ ਕੰਟਰੀਆਂ ਦੇਖੋ ਕਿੱਦਾਂ ਅਮੀਰ ਹੋਈਆਂ। ਉਹ ਅਮੀਰ ਹੋਈਆਂ ਵੀ ਸਾਡੇ ਧਾਰਮਿਕ ਸਥਾਨਾਂ ਨੂੰ ਲੁੱਟ ਲੁੱਟ ਕੇ।
ਵੀ ਜਿਹੜਾ ਕਿਹੜਾ ਆਇਆ, ਵੀ ਥੋੜ੍ਹੀ ਜਿਹੀ ਗਿਣਤੀ ਦੇ ਵਿੱਚ ਲੋਕ ਆਉਂਦੇ ਸੀ ਤੇ ਸਾਡੇ ਤੇ ਕਿੰਨਾ ਕਿੰਨਾ ਰਾਜ ਕਰਕੇ ਚਲ ਗਏ। ਉਹ ਕਿਸ ਕਰਕੇ ਰਾਜ ਚਲ ਗਏ? ਕਿਉਂਕਿ ਸਾਨੂੰ ਗੱਲ ਕਰਨੀ ਨਹੀਂ ਆਉਂਦੀ ਤੇ ਸਾਨੂੰ ਲੜਨਾ ਨਹੀਂ ਆਉਂਦਾ। ਇਸੇ ਕਰਕੇ ਵੀ ਅਸੀਂ ਧਾਰਮਿਕ ਸਥਾਨਾਂ ਵਾਲਿਆਂ ਦੇ ਤੇ ਇਹਨਾਂ ਸਰਕਾਰਾਂ ਦੇ ਗੁਲਾਮ ਹਾਂ। ਹੁਣ ਜੇ ਸਾਨੂੰ ਸਰਕਾਰਾਂ ਮਾੜਾ ਮੋਟਾ ਕੁਛ ਦਿੰਦੀਆਂ ਵੀ ਆ ਨਾ, ਤੇ ਉਹ ਧਾਰਮਿਕ ਸਥਾਨਾਂ ਦੇ ਰਾਹੀਂ ਸਾਡੇ ਕੋਲੋਂ ਲੈ ਲੈਂਦੀਆਂ। ਤੇ ਇਹ ਜਿਹੜਾ ਪੈਸਾ, ਇਹ ਪੈਸਾ ਕਿੰਨੇ ਕੁ ਲੋਕਾਂ ਦੇ ਕੋਲ ਹੋਏਗਾ? ਇਹ ਵੱਧ ਤੋਂ ਵੱਧ 5, 7, 10 ਲੋਕਾਂ ਦੇ ਕੋਲ ਪੈਸਾ ਹੋਏਗਾ ਤੇ ਇਹ ਪੈਸਾ ਦੱਬਿਆ ਹੋਇਆ ਸਾਡਾ। ਭਾਰਤ ਦੀ ਧਰਤੀ ਕੋਲ ਪੈਸਾ ਘੱਟ ਨੀਗਾ, ਲੇਕਿਨ ਪੈਸੇ ਸਾਡੇ ਦਾ ਸਹੀ ਇਸਤੇਮਾਲ ਨਹੀਂ ਹੋ ਰਿਹਾ। ਹੁਣ ਯੂਰਪ ਕੰਟਰੀਆਂ ਦੇ ਵਿੱਚ, ਪੱਛਮੀ ਕੰਟਰੀਆਂ ਦੇ ਵਿੱਚ, ਅਰਬ ਕੰਟਰੀਆਂ ਦੇ ਵਿੱਚ ਧਾਰਮਿਕ ਸਥਾਨ ਨਹੀਂ ਗੇ। ਇਸੇ ਕਰਕੇ ਉਹਨਾਂ ਦਾ ਪੈਸਾ ਜਿਹੜਾ ਉਹਨਾਂ ਦੇ ਵਿੱਚ ਘੁੰਮਦਾ, ਇਸੇ ਕਰਕੇ ਉਹ ਕੰਟਰੀਆਂ ਅਮੀਰ ਆ। ਸਾਡਾ ਪੈਸਾ ਜਿਹੜਾ ਉਹ ਸਿਰਫ ਦੱਬਿਆ ਰਹਿ ਜਾਂਦਾ। ਹਰ ਚੀਜ਼ ਜਿਹੜੀ ਆ ਉਹ ਘੁੰਮਣੀ ਚਾਹੀਦੀ ਆ। ਵੀ ਜਿਵੇਂ ਹੁਣ ਸਾਡੇ ਖੂਨ ਘੁੰਮਣ ਡਿਆ ਨਾ ਸਰੀਰ ਦੇ ਵਿੱਚ, ਤੇ ਤਾਂ ਹੀ ਅਸੀਂ ਚੱਲ ਰਹੇ ਹਾਂ। ਅਗਰ ਜੇ ਖੂਨ ਸਾਡਾ ਖੜ੍ਹ ਜਾਵੇ ਨਾ, ਤੇ ਅਸੀਂ ਖਤਮ ਹੋ ਜਾਂਦੇ ਹਾਂ। ਇਸੇ ਕਰਕੇ ਜਿਵੇਂ ਗੰਗਾ ਗੰਗੋਤਰੀ ਦੇ ਵਿੱਚੋਂ ਨਿਕਲਦੀ ਆ ਨਾ, ਤੇ ਉਹ ਦੌੜਦੀ ਆ ਸਾਗਰ ਵੱਲ ਨੂੰ, ਤੇ ਸਾਗਰ ਦੇ ਵਿੱਚ ਜਾ ਕੇ ਲੀਨ ਹੋ ਜਾਂਦੀ ਆ, ਤੇ ਉਹਨੇ ਉਸੇ ਗੰਗਾ ਨੇ ਫਿਰ ਗੰਗੋਤਰੀ ਦੇ ਵਿੱਚੋਂ ਵਗਣਾ ਹੁੰਦਾ। ਇਸੇ ਤਰ੍ਹਾਂ ਸਾਡਾ ਵੀ ਪੈਸਾ ਜਿਹੜਾ ਇੱਕ ਜਗ੍ਹਾ ਦੱਬ ਕੇ ਬੈਠਾ ਪਿਆ ਵਾ ਇਹਨਾਂ ਲੋਕਾਂ ਦੇ ਥੱਲੇ, ਤੇ ਇਹਨਾਂ ਲੋਕਾਂ ਦੇ ਥੱਲਿਓਂ ਇਹ ਪੈਸਾ ਆਪਾਂ ਖਿੱਚ ਵੀ ਲਈਏ ਨਾ, ਤੇ ਇਹਨਾਂ ਲੋਕਾਂ ਨੂੰ ਫਰਕ ਕੋਈ ਨਹੀਂ ਪੈਣਾ। ਲੇਕਿਨ ਸਾਨੂੰ ਇਹਨਾਂ ਨੇ ਵਹਿਮਾਂ ਭਰਮਾਂ ਦੇ ਵਿੱਚ ਪਾ ਕੇ ਤੇ ਇਹ ਸਾਡਾ ਪੈਸਾ ਲੁੱਟੀ ਜਾਣ ਡੇ ਆ। ਵੱਡੇ ਵੱਡੇ ਆਸ਼ਰਮ ਬਣਾਈ ਜਾਂਦੇ ਆ। ਇਹ ਆਸ਼ਰਮ ਜਿਹੜੇ ਬਣ ਰਹੇ ਆ, ਇਹ ਆਸ਼ਰਮ ਸਰਕਾਰਾਂ ਦਾ ਕੰਮ ਬਣਾਉਣ ਦਾ, ਜਿਹੜੇ ਮਾਨਸਿਕ ਰੋਗੀ ਆ ਉਹਨਾਂ ਨੂੰ ਸਾਂਭਣ ਦਾ ਕੰਮ ਆ ਜਿਹੜਾ ਉਹ ਸਰਕਾਰਾਂ ਦਾ ਵਾ, ਨਾ ਕਿ ਉਹ ਆਮ ਜਨਤਾ ਦਾ, ਵੀ ਜਿਹੜੇ ਗ੍ਰਹਿਸਤੀ ਲੋਕ ਆ। ਇਹ ਹੁਣ ਗ੍ਰਹਿਸਤੀ ਲੋਕ ਜਿਹੜੇ ਨਾ, ਉਹ ਦੇਖੋ ਕਿੰਨੇ ਲੋਕ ਆ ਹੁਣ ਮੰਦਰਾਂ ਦੇ ਅੱਗੇ ਭਿਖਾਰੀ ਬੈਠੇ ਆ, ਕਿੰਨੇ ਲੋਕ ਆ ਗੰਗਾ ਦੇ ਕਿਨਾਰੇ ਬੈਠੇ ਆ, ਕਿੰਨੇ ਆ ਲੋਕ ਬਾਣਾ ਪਾ ਕੇ ਤੁਰੇ ਫਿਰਦੇ ਆ, ਵਿਹਲੜ ਲੋਕ। ਇਹਨਾਂ ਲੋਕਾਂ ਨੂੰ ਤੁਸੀਂ ਦੱਸੋ ਪਾਲਦਾ ਕੌਣ ਆ? ਇਹਨਾਂ ਲੋਕਾਂ ਨੂੰ ਪਾਲਦੇ ਉਹ ਲੋਕ ਆ ਵੀ ਜਿਹੜੇ ਗ੍ਰਹਿਸਤੀ ਲੋਕ ਆ, ਜਿਹੜੇ ਆਪਣੇ ਪਰਿਵਾਰ ਦੇ ਵਿੱਚ ਰਹਿੰਦੇ ਆ।
ਤੇ ਲੇਕਿਨ ਜਿਹੜੇ ਘਰ-ਬਾਰ ਆਪਣਾ ਛੱਡ ਕੇ ਬੈਠੇ ਆ, ਆਪਣੇ ਮਾਂ ਪਿਓ ਨੂੰ ਛੱਡ ਕੇ ਬੈਠੇ ਆ, ਆਪਣਾ ਪਰਿਵਾਰ ਨੂੰ ਛੱਡ ਕੇ ਬੈਠੇ ਆ, ਤੇ ਅਸੀਂ ਉਹਨਾਂ ਵਿਹਲੜ ਲੋਕਾਂ ਦਾ ਸਾਥ ਦੇਣ ਡਏ ਆ। ਅਸੀਂ ਇਹ ਪੁੰਨ ਨਹੀਂ ਕਰਨ ਡਏ, ਅਸੀਂ ਇਹ ਪਾਪ ਕਰਨ ਡਏ ਆ। ਅਸੀਂ ਉਹਨਾਂ ਦੇ ਮਾਂ ਪਿਓ ਨਾਲ ਧੋਖਾ ਕਰਨ ਡਏ ਆ। ਤੁਸੀਂ ਮਿੱਥ ਕੇ ਹਿਸਾਬ ਲਾ ਕੇ ਸਿਰਫ 2 ਮਹੀਨੇ, 60 ਦਿਨ ਸਿਰਫ ਤੁਸੀਂ ਆਪਣੇ ਘਰਾਂ ਦੇ ਵਿੱਚ ਬਹਿ ਜਾਓ, ਆਪਣੇ ਕੰਮ ਨਾਲ ਮਤਲਬ ਰੱਖੋ, ਨਾ ਕਿਸੇ ਮਜ਼ਾਰ 'ਤੇ ਜਾਓ, ਨਾ ਕਿਸੇ ਦਰਬਾਰ 'ਤੇ ਜਾਓ, ਨਾ ਕਿਸੇ ਧਾਰਮਿਕ ਸਥਾਨ 'ਤੇ ਜਾਓ, ਨਾ ਕਿਸੇ ਸਿਨੇਮੇ ਘਰਾਂ ਦੇ ਵਿੱਚ ਜਾਓ। ਤੇ ਉਹ ਜਿਹੜਾ ਪੈਸਾ ਆ ਨਾ ਇਹਨਾਂ ਲੋਕਾਂ ਦੇ ਕੋਲ ਇਕੱਠਾ ਹੁੰਦਾ, ਉਹ ਪੈਸਾ ਤੁਹਾਡਾ ਤੁਹਾਡੇ ਕੋਲ ਹੋਏਗਾ, ਤੁਹਾਡੇ ਕੋਲ ਪੈਸਾ ਉਹ ਘੁੰਮੇਗਾ ਤੇ ਆਟੋਮੈਟਿਕ ਜਿਹੜਾ ਭਾਰਤ ਦੀ ਧਰਤੀ ਹੈ ਨਾ, ਉਹ ਗਰੀਬ ਨਹੀਂ ਰਹੇਗੀ, ਉਹ ਅਮੀਰ ਹੋ ਜਾਏਗੀ। ਇਸੇ ਕਰਕੇ ਭਰਾਵੋ, ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਬਾਹਰ ਨਿਕਲ ਕੇ ਇਹਨਾਂ ਮੰਦਰਾਂ, ਇਹਨਾਂ ਮਸੀਤਾਂ, ਇਹਨਾਂ ਗੁਰਦੁਆਰਿਆਂ ਵਾਲਿਆਂ ਨੇ ਅੱਜ ਤੱਕ ਦਿੱਤਾ ਸਾਨੂੰ ਕੋਈ ਨਹੀਂ। ਵੱਧ ਤੋਂ ਵੱਧ ਇਹਨਾਂ ਨੇ ਕੀ ਆ, ਸਾਨੂੰ ਲੜਾ ਕੇ ਰੱਖਿਆ ਪਿਆ, ਸਾਡੀਆਂ ਆਪਸ ਵਿੱਚ ਲੜਾਈਆਂ ਪਵਾਈਆਂ ਵਾ, ਕਿੰਨੀ ਕਤਲੇਆਮ ਹੋਈ ਆ ਇਹਨਾਂ ਧਾਰਮਿਕ ਸਥਾਨਾਂ ਦਾ ਕਰਕੇ। ਇਸੇ ਕਰਕੇ ਭਰਾਵੋ, ਜ਼ਿੰਦਗੀ ਕਿੰਨਾ ਕੁ ਚਿਰ ਆ, 60-70 ਸਾਲ ਆਪਣੇ ਮਾਂ ਪਿਓ ਦੇ ਵਿੱਚ ਰਹਿ ਕੇ ਜੀਓ, ਨਾ ਕਿ ਕਿਸੇ ਬਾਹਰਲੇ ਮੁਲਕਾਂ ਦੇ ਵਿੱਚ ਰਹਿ ਕੇ ਜੀਓ। ਦੌੜ ਤੇ ਸਾਡੀ ਸਿਰਫ ਪੈਸੇ ਦੀ ਆ ਨਾ। ਅਗਰ ਜੇ ਪੈਸਾ ਸਾਡਾ ਇਹਨਾਂ ਦੇ ਕੋਲ ਨਾ ਜਾਏਗਾ ਤਾਂ ਉਹ ਪੈਸਾ ਸਾਡੇ ਵਿੱਚ ਵਰਤਿਆ ਜਾਏਗਾ। ਤੇ ਮੈਂ ਗਰੰਟੀ ਦੇ ਨਾਲ ਕਹਿੰਦਾ ਵੀ ਭਾਰਤ ਦੀ ਧਰਤੀ ਜਿਹੜੀ ਆ ਨਾ, ਅੱਜ ਫਿਰ ਦੁਬਾਰਾ ਸੋਨੇ ਦੀ ਚਿੜੀ ਬਣ ਸਕਦੀ ਆ, ਕਿਉਂਕਿ ਜਿਸ ਟਾਈਮ ਭਾਰਤ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ ਨਾ, ਤੇ ਤੁਸੀਂ ਇਤਿਹਾਸ ਪੜ੍ਹ ਕੇ ਦੇਖੋ ਵੀ ਉਸ ਟਾਈਮ ਧਰਤੀ ਦੇ ਉੱਤੇ ਇੰਨੇ ਮੰਦਰ, ਇੰਨੀਆਂ ਮਸੀਤਾਂ, ਇੰਨੇ ਗੁਰਦੁਆਰੇ, ਇੰਨੇ ਗਿਰਜੇ ਘਰ ਨਹੀਂ ਸੀਗੇ। ਇਸੇ ਕਰਕੇ ਸੋਚੋ ਥੋੜ੍ਹਾ ਜਿਹਾ ਵੀ ਇਹਨਾਂ ਪਖੰਡੀਆਂ ਨੇ, ਇਹਨਾਂ ਪੁਜਾਰੀਆਂ ਨੇ, ਇਹਨਾਂ ਕਥਾਵਾਚਕਾਂ ਨੇ, ਇਹਨਾਂ ਨੇ ਸਾਨੂੰ ਕੱਖ ਨਹੀਂ ਦੇਣਾ। ਇਹ ਸਿਰਫ ਤੇ ਸਿਰਫ ਕੀ ਆ, ਮੁਰਦਿਆਂ ਦੀਆਂ ਕਹਾਣੀਆਂ, ਉਹ ਜਿਹੜੇ ਮਰ ਚੁੱਕੇ ਆ ਉਹਨਾਂ ਦੀਆਂ ਕਹਾਣੀਆਂ ਸੁਣਾ ਸੁਣਾ ਕੇ ਸਾਨੂੰ ਇਹ ਸਿਰਫ ਤੇ ਸਿਰਫ ਕੀ ਆ, ਲੁੱਟਣ ਦਾ ਕੰਮ ਕਰਨ ਡਏ ਆ, ਹੋਰ ਕੱਖ ਵੀ ਨਹੀਂ ਕਰਨ ਡਏ। ਅਗਰ ਜੇ ਸਰਕਾਰਾਂ ਸਾਨੂੰ ਹੱਕ ਦਿੰਦੀਆਂ ਵੀ ਆ ਤੇ ਇਹ ਕੀ ਕਰਦੇ ਆ, ਇਹ ਮੰਦਰਾਂ ਦੇ ਰਾਹੀਂ, ਇਹ ਧਾਰਮਿਕ ਸਥਾਨਾਂ ਦੇ ਰਾਹੀਂ ਉਹੋ ਹੀ ਸਾਡਾ ਪੈਸਾ ਫਿਰ ਵਾਪਸ ਲੈ ਕੇ ਉਹ ਸਰਕਾਰਾਂ ਦੇ ਕੋਲ ਵਾਪਸ ਚੱਲ ਜਾਂਦਾ। ਤੇ ਇਸੇ ਕਰਕੇ ਭਰਾਵੋ, ਸੋਚੋ ਕੁਛ ਵੀ ਸਾਨੂੰ ਕਿਸੇ ਮੁਲਕ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਪਏਗੀ, ਅਗਰ ਸਿਰਫ ਅਸੀਂ 2 ਮਹੀਨੇ ਮਿੱਥ ਕੇ ਇਹ ਕੰਮ ਕਰ ਲਈਏ ਨਾ ਵੀ ਅਸੀਂ ਕਿਸੇ ਧਾਰਮਿਕ ਸਥਾਨ 'ਤੇ ਨਹੀਂ ਜਾਣਾ ਤੇ ਕਿਸੇ ਸਿਨੇਮੇ ਘਰ ਦੇ ਵਿੱਚ ਨਹੀਂ ਜਾਣਾ, ਆਪਣੇ ਪਰਿਵਾਰ ਦੇ ਵਿੱਚ ਬਹਿ ਕੇ, ਰਹਿ ਕੇ ਜ਼ਿੰਦਗੀ ਕੱਟੋ ਤੇ ਦੇਖਿਓ ਇਹਨਾਂ ਲੋਕਾਂ ਦੀਆਂ ਜੀਭਾਂ ਬਾਹਰ ਆ ਜਾਣਗੀਆਂ, ਜਿਵੇਂ ਕਰੋਨਾ ਕਾਲ ਦੇ ਵਿੱਚ ਆਈਆਂ ਸੀ। ਹੁਣ ਕਰੋਨਾ ਕਾਲ ਦੇ ਵਿੱਚ ਕੀ ਹਾਲ ਹੋਇਆ ਸੀ ਇਹਨਾਂ ਲੋਕਾਂ ਦਾ? ਆਹ ਜਿਹੜੇ ਬੈਠੇ ਨਾ ਗੰਗਾ ਦੇ ਕਿਨਾਰੇ, ਵੀ ਜਿਵੇਂ ਤੁਹਾਨੂੰ ਪਤਾ ਕਰੋਨਾ ਕਾਲ ਦੇ ਵਿੱਚ ਟ੍ਰੈਫਿਕ ਬੰਦ ਸੀ ਤੇ ਇਹ ਪੈਦਲ ਤੁਰੇ ਜਾਂਦੇ ਸੀਗੇ ਘਰਾਂ ਨੂੰ, ਤੇ ਉਸੇ ਹਿਸਾਬ ਨਾਲ ਬੜੇ ਵੱਡਾ ਪੁੰਨ ਲੱਗੇਗਾ ਤੁਹਾਨੂੰ ਵੀ ਅਗਰ ਤੁਸੀਂ ਧਾਰਮਿਕ ਸਥਾਨਾਂ 'ਤੇ ਜਾਣਾ ਛੱਡ ਦੋਗੇ ਤੇ ਇਹਨਾਂ ਮੰਗਤਿਆਂ ਨੂੰ ਦੇਣਾ ਛੱਡ ਦੋਗੇ, ਤੇ ਇਹ ਜਿਹੜੇ ਮੰਗਤੇ ਬੈਠੇ ਨਾ ਗੰਗਾ ਦੇ ਕਿਨਾਰੇ ਤੇ ਜਾਂ ਧਾਰਮਿਕ ਸਥਾਨਾਂ ਦੇ ਅੱਗੇ, ਤੇ ਇਹ ਜਿਹੜੇ ਆਹ ਘੋਟੇ ਲਾ ਰਹੇ ਆ ਬਾਣੇ ਪਾ ਕੇ, ਤੇ ਇਹ ਬੰਦੇ ਜਿਹੜੇ ਨਾ ਇਹ ਆਪਣੇ ਘਰ ਪਰਿਵਾਰ ਦੇ ਵਿੱਚ ਵਾਪਸ ਪਹੁੰਚ ਜਾਣਗੇ, ਕਿਉਂਕਿ ਇਹਨਾਂ ਲੋਕਾਂ ਨੂੰ ਇੱਥੋਂ ਖਾਣ ਨੂੰ ਮਿਲਣ ਡਿਆ, ਇਹ ਤਾਂ ਕਰਕੇ ਇੱਥੇ ਬੈਠੇ ਆ। ਇਹ ਵਿਹਲੜ ਲੋਕ ਆ, ਇਹਨਾਂ ਦਾ ਸਾਥ ਦੇਣਾ ਛੱਡੋ ਤੇ ਆਪਣੇ ਆਲੇ ਦੁਆਲੇ ਦਾ ਕੁਛ ਨਾ ਕੁਛ ਸੁਧਾਰੋ। ਪੈਸਾ ਸਾਡੇ ਕੋਲ ਘੱਟ ਨਿਗਾ, ਸਿਰਫ ਪੈਸਾ ਸਾਡਾ ਇਹਨਾਂ ਲੋਕਾਂ ਦੇ ਥੱਲੇ ਦੱਬਿਆ ਹੋਇਆ।